ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਗੜ੍ਹਦੀਵਾਲਾ ਦੇ ਨਜ਼ਦੀਕੀ ਪਿੰਡ ਮਾਨਗੜ੍ਹ ਟੋਲ ਪਲਾਜ਼ਾ ਦੇ ਨਜ਼ਦੀਕ ਅੱਜ ਬੜੀ ਮੰਦਭਾਗੀ ਘਟਨਾ ਦੇਖਣ ਨੂੰ ਮਿਲੀ, ਜਿੱਥੇ ਕਿ ਇੱਕ 18 ਸਾਲ ਲੜਕੀ ਦਾ ਕਤਲ ਕਰ ਦਿੱਤਾ ਗਿਆ। ਇਸ ਮੌਕੇ ਇਸ ਘਟਨਾ ਦਾ ਜਿਵੇਂ ਹੀ ਪਤਾ ਲੱਗਾ ਤਾਂ ਸ਼ਹੀਦ ਬਾਬਾ ਦੀਪ ਸਿੰਘ ਸੇਵਾ ਦਲ ਐਂਡ ਵੈਲਫੇਅਰ ਸੁਸਾਇਟੀ ਗੜ੍ਹਦੀਵਾਲਾ ਨੇ ਇਸ ਘਟਨਾ ਸਥਲ ਤੇ ਪਹੁੰਚ ਕੇ ਇਸ ਘਟਨਾ ਦਾ ਜਾਇਜ਼ਾ ਮੁੱਖ ਪ੍ਰਬੰਧਕ ਭਾਈ ਮਨਜੋਤ ਸਿੰਘ ਤਲਵੰਡੀ ਦੀ ਅਗਵਾਈ ਹੇਠ ਲਿਆ। ਇਸ ਦੌਰਾਨ ਬਾਬਾ ਦੀਪ ਸਿੰਘ ਸੇਵਾ ਦਲ ਐਂਡ ਵੈਲਫੇਅਰ ਸੁਸਾਇਟੀ the ambulance ਨੇ ਤੁਰੰਤ ਪਹੁੰਚ ਕੇ ਲਾਸ਼ ਨੂੰ ਅਗਲੀ ਕਾਰਵਾਈ ਲਈ ਸੰਬੰਧਿਤ ਪ੍ਰਸ਼ਾਸਨ ਨਾਲ ਮਿਲ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਮ੍ਰਿਤਕ ਲੜਕੀ ਪਿੰਡ ਮਾਨਗੜ੍ਹ ਦੀ ਦੱਸੀ ਜਾ ਰਹੀ ਹੈ, ਜੋ ਕਿ ਗੜ੍ਹਦੀਵਾਲਾ ਵਿਖੇ ਰੋਜ਼ਾਨਾ ਦੀ ਤਰ੍ਹਾਂ ਆਈਟੀਆਈ ਦੀ ਵਿੱਦਿਆ ਪ੍ਰਾਪਤ ਕਰਨ ਲਈ ਜਾਂਦੀ ਸੀ ਤੇ ਅੱਜ ਮਿਤੀ 29 ਮਈ 2024 ਨੂੰ ਦੁਪਹਿਰ 1:30 ਵਜੇ ਘਰੋਂ ਆਈਟੀਆਈ ਲਈ ਗਈ, ਪਰੰਤੂ ਤਕਰੀਬਨ 4:30, 5 ਦੇ ਦਰਮਿਆਨ ਇਸ ਘਟਨਾ ਦਾ ਪਤਾ ਇਲਾਕੇ ਅੰਦਰ ਲੱਗ ਗਿਆ।
ਆਜੋ, ਉੱਠੋ, ਆਜੋ, ਆਜੋ ਭਾਜੀ, ਆਜੋ, ਆਜੋ, ਹੌਸਲਾ ਰੱਖੋ।
ਲਿਫਾਫੇ ਪਾਓ, ਲਿਫਾਫੇ ਪਾਓ। ਨਹੀਂ, ਇਹ ਲਿਫਾਫਾ ਦੂਜਾ।
ਨਹੀਂ, ਜਿਹੜਾ ਸਮਾਨ ਇੱਕ ਵੱਡਾ ਲਿਫਾਫਾ ਲੈਣਾ ਸੀ ਯਾਰ।
ਵੱਡੇ 'ਚ ਬਹੁਤ ਚੱਪਲਾਂ ਦੂਜੇ ਯਾਰ। ਇੱਕ ਵੱਡਾ ਲਿਫਾਫਾ ਮੰਗਾਇਆ ਸੀ। ਚਲੋ।
ਫੋਨ ਵੀ ਚਾਹੀਦਾ ਹਜੇ, ਕੋਈ ਫੋਨ ਨਾ ਲਓ ਤੁਸੀਂ। ਲੈਣਾ ਪੈਣਾ ਸਾਨੂੰ ਕੁਛ।
ਗੱਡੀ ਕਿੱਧਰ ਹਾਂਜੀ, ਗੱਡੀ ਕਿੱਧਰ?
ਮਨਜੋਤ ਭਾਜੀ।
ਕੀ ਫਤਿਹ। ਅੱਜ ਸਾਡੇ ਇਲਾਕੇ ਦੇ ਵਿੱਚ ਇੱਕ ਬਹੁਤ ਸੋਗ ਦੀ ਲਹਿਰ ਜਿਹੜੀ ਦੌੜੀ ਸ਼ਾਮ ਦੇ, ਕਿ ਇੱਕ ਨੌਜਵਾਨ ਲੜਕੀ ਜਿਹੜੀ ਸੀ, ਉਹਦੀ ਚਾਕੂ ਮਾਰ-ਮਾਰ ਉਹਦੀ ਹੱਤਿਆ ਕਰ ਦਿੱਤੀ ਗਈ ਹੈ ਬੜੀ ਬੇਰਹਿਮੀ ਦੇ ਨਾਲ। ਤੇ ਬਾਕੀ ਜਿਹੜਾ ਇੱਕ ਪਰਿਵਾਰ, ਜਿਹੜਾ ਸਾਦਾ ਜਿਹਾ ਪਰਿਵਾਰ ਆ ਤੇ ਜਿਹੜਾ ਆਪਣਾ ਦਿਹਾੜੀ ਟੱਪਾ ਕਰਕੇ ਗੁਜ਼ਾਰਾ ਕਰਦਾ, ਤੇ ਅਚਾਨਕ ਜਿਹੜੀ ਉਹਨਾਂ ਦੀ ਨੌਜਵਾਨ ਲੜਕੀ ਜਿਹੜੀ ਗੜ੍ਹ ਕੰਪਿਊਟਰ ਸਿੱਖਣ ਜਾ ਰਹੀ ਸੀ, ਆਉਂਦੀ ਹੋਈ ਬੱਸੇ ਜਿਹੜੀ ਉਹਦੀ ਰੋਡ ਦੇ ਉੱਪਰ ਤੁਸੀਂ ਦੇਖ ਸਕਦੇ ਕਿੱਦਾਂ ਲਿਆ ਕੇ ਬੇਰਹਿਮੀ ਨੇ ਚਾਕੂ ਮਾਰ-ਮਾਰ ਉਹਦੀ ਹੱਤਿਆ ਕਰ ਦਿੱਤੀ ਗਈ। ਅਸੀਂ ਚਾਹੁੰਦੇ ਹਾਂ, ਪ੍ਰਸ਼ਾਸਨ ਅੱਗੇ ਅਪੀਲ ਕਰਦੇ ਹਾਂ, ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜ ਕੇ ਤੇ ਜਿਹੜਾ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ, ਤਾਂ ਜੋ ਇਹੋ ਜਿਹੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਹੋਣ। ਜਿਹੜਾ ਬੰਦਾ ਇਹੋ ਜਿਹਾ ਘਿਨਾਉਣਾ ਕੰਮ ਕਰੇ, ਉਹਦੀ ਰੂਹ ਕੰਬੇ, ਜਿਹੜੇ ਆਉਣ ਵਾਲਿਆਂ ਨੂੰ ਸਾਰਿਆਂ ਨੂੰ ਨਸੀਹਤ ਮਿਲੇ ਵੀ ਇੱਕ ਲੜਕੀ, ਨੌਜਵਾਨ ਲੜਕੀ ਜਿਵੇਂ ਬੇਰਹਿਮੀ ਦੇ ਨਾਲ ਮਾਰੀ, ਸਖਤ ਸਜ਼ਾਵਾਂ ਦੋਸ਼ੀਆਂ ਨੂੰ ਮਿਲਣੀਆਂ।